ਪੰਜਾਬ ਦੇ ਸਰਕਾਰੀ ਹਸਪਤਾਲ ਕਿਸੇ ਨਾ ਕਿਸੇ ਕਾਰਨ ਅਕਸਰ ਹੀ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ ਤੇ ਮਾਮਲਾ ਰਾਜਪੁਰਾ ਵਿਧਾਨ ਸਭਾ ਇਲਾਕੇ ਦੇ ਬਨੂੜ ਕਸਬੇ ਤੋਂ ਸਾਹਮਣੇ ਆਇਆ ਜਿੱਥੇ ਹਨੇਰੇ ਦੇ ਵਿੱਚ ਟਾਰਚ ਚਲਾ ਕੇ ਬੱਚੇ ਦੇ ਨਾਲ ਮਹਿਲਾ ਨੂੰ ਲੇਬਰ ਰੂਮ ਦੇ ਵਿੱਚ ਲਜਾਣ ਦੀ ਇਹ ਵੀਡੀਓ ਵਾਇਰਲ ਹੋਈ ਹੈ ਜਿਸ ਤੋਂ ਬਾਅਦ ਕੀ ਪੰਜਾਬ ਹੈਲਥ ਸਿਸਟਮ ਕ ਕਾਰਪੋਰੇਸ਼ਨ ਦੇ ਵਾਹਨ ਜੀਤ ਸਿੰਘ ਵਿੱਕੀ ਕਨੌਰ ਸਰਕਾਰੀ ਹਸਪਤਾਲ ਬਨੂੜ ਪਹੁੰਚੇ ਨੇ ਜਿੱਥੇ ਉਹਨਾਂ ਐਸਐਮਓ ਦੇ ਨਾਲ ਇਸ ਘਟਨਾ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ ਤਾਂ ਐਸਐਮਓ ਦਾ ਕਹਿਣਾ ਹੈ ਕਿ ਜਿਸ ਮਰੀਜ਼ ਨੂੰ ਬੱਚਾ ਹੋਣ ਵਾਲਾ ਸੀ ਉਹ ਬਾਹਰ ਆਈ ਸੀ ਤੇ ਉਸ ਦੀ ਡਿਲੀਵਰੀ ਆਟੋ ਦੇ ਵਿੱਚ ਹੋਣ ਵਾਲੀ ਸੀ ਲਾਈਟ ਜਾਣ ਦੇ ਕਾਰਨ ਨੂੰ ਤੁਰੰਤ ਹੀ ਉਸ ਨੂੰ ਲੇਬਰ ਰੂਮ ਦੇ ਵਿੱਚ ਲਜਾਇਆ ਗਿਆ ਜਿਸ ਤੋਂ ਬਾਅਦ ਜਨਰੇਟਰ ਚਾਲੂ ਕੀਤਾ ਗਿਆ ਤੇ ਉਹ ਤੁਰੰਤ ਬੰਦ ਹੋ ਗਿਆ ਸਭ ਤੋਂ ਪਹਿਲਾਂ ਉਹਨਾਂ ਦਾ ਕਹਿਣਾ ਹੈ ਕਿ ਮਰੀਜ਼ ਜਿਹੜੀ ਉਹ ਮਹਿਲਾ ਤੇ ਉਸਦੇ ਬੱਚੇ ਦੀ ਜਾਨ ਬਚਾਈ ਗਈ ਹੈ ਫਿਲਹਾਲ ਉਹਨਾਂ ਹਸਪਤਾਲ ਦੇ ਵਿੱਚ ਦੱਸਿਆ ਕਿ ਦੋਵੇਂ ਭਰਤੀ ਨੇ ਤੇ ਬਿਲਕੁਲ ਸਵਸਥ ਨੇ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿਕੀ ਕਨੌਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਵੇਰੇ ਇਲਾਕੇ ਦੇ ਲੋਕਾਂ ਨੂੰ ਜਿਹੜੇ ਫੋਨ ਕੀਤੇ ਗਏ ਸਨ ਜਿਸ ਤੋਂ ਬਾਅਦ ਉਹ ਸਿੱਧੇ ਹਸਪਤਾਲ ਪਹੁੰਚਦੇ ਨੇ ਉਹਨਾਂ ਦਾ ਕਹਿਣਾ ਹੈ ਕਿ ਜੇ ਕਿਸੇ ਨੂੰ ਸੁਵਿਧਾ ਨਹੀਂ ਮਿਲੀ ਤਾਂ ਉਸ ਨੂੰ ਸੁਵਿਧਾ ਤੁਰੰਤ ਮਹਈਆ ਕਰਵਾਉਣ ਦੇ ਲਈ ਯਤਨ ਕੀਤੇ ਜਾ ਰਹੇ ਨੇ ਲਾਪਰਵਾਹੀ ਦੇ ਖਿਲਾਫ ਕਾਰਵਾਈ ਹੋਵੇਗੀ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਲੋਕਾਂ ਨੂੰ ਹਰ ਇੱਕ ਸਹੂਲਤ ਮਹਈਆ ਕਰਵਾਉਣ ਲਈ ਕਦਮ ਚੁੱਕ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਨੂੰ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਮਸਲਾ ਤਾਂ ਇਹ ਗੱਲ ਮੀਡੀਆ 'ਚ ਕੋਈ ਵੀਡੀਓ ਵਰਕ ਹੋਈ ਹੈ ਵੀ ਬੱਚੇ ਜਿਹੜੀ ਡਿਗੜੀਆਂ ਉਹ ਆਤੋ ਚਾ ਉਹ ਇਹ ਪਰ ਇੰਦਾ ਕੁਝ ਨਹੀਂ ਹੋਇਆ ਕਿ ਉਹ ਠੀਕੇ ਕਰ ਲਾਈਟ ਜਿਹੜੀ ਸਮੱਸਿਆ ਮਤਲਬ ਮੌਸਮ ਕਰਕੇ ਵੀ ਆ ਐਸਡੀਓ ਸਾਹਿਬ ਨਾਲ ਵੀ ਹੁਣ ਗੱਲ ਕਰਕੇ ਹਟੇ ਆ ਉਹ ਕਹਿੰਦੇ ਸਾਰੇ ਜਿਹੜੀ ਅਰਬੰਦੀ ਲਾਈਟ ਚ ਪ੍ਰੋਬਲਮ ਸੀਗੀ ਵੀ ਉਹ ਜਲਦੀ ਕਿ ਪਹਿਲ ਦੇ ਆਧਾਰ ਤੇ ਮੇਸਾ ਹਸਪੀਟਲ ਨੂੰ ਅਸੀਂ ਕਰਦੇ ਆ ਤੇ ਅੱਗੇ ਤੋਂ ਕਰਾਂਗੇ ਵੀ ਉਹਨਾਂ ਨੇ ਇਸ ਚੀਜ਼ ਦਾ ਸੁਆਸਨ ਵੀ ਦਿੱਤਾ ਆ ਬਾਕੀ ਰਹੀ ਗੱਲ ਜਿਹੜੀ ਦੂਜੀ ਆ ਉਹਦੇ ਜਿਹੜੀ ਆਪਣੇ ਕੱਲ ਪੇਸ਼ੈਂਟ ਆਇਆ ਸੀਗਾ ਪੇਸ਼ੈਂਟ ਜਿਹੜਾ ਸੀਗਾ ਉਹ ਇੱਥੇ ਐਡਮਿਟ ਹੈ ਜਿਨ੍ਹਾਂ ਦੇ ਆਪਣੇ ਐਸਐਮ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਉਹਦੇ ਜਿਹੜੇ ਬੇਬੀ ਨੇ ਜਨਮ ਲਿਆ ਤੇ ਉੱਪਰ ਐਡਮਿਟ ਵੀ ਲੱਗੇਗਾ ਕਿਉਂਕਿ ਕਈ ਵਾਰੀ ਸਾਡਾ ਥੋੜਾ ਜਿਹਾ ਕਮਿਊਨੀਕੇਸ਼ਨ ਗੈਪ ਹੈ ਨਾ ਕੋਈ ਗੱਲ ਹੁੰਦੀ ਕੁਝ ਹੋਰ ਹੈ ਤੇ ਸਿੱਧੇ ਕੁਝ ਹੋਰ ਹੁੰਦੇ ਆ ਕਿਉਂਕਿ ਸਾਡਾ ਸਾਰਾ ਇਹ ਜੀ ਕਰਨੀ ਹੈਗੀ ਜਿਹੜੀ ਸਾਡੀ ਡਾਕਟਰ ਲੌਬੀ ਹੈ ਜੀ ਸਾਰੀ ਉਹ ਬੜੀ ਵਧੀਆ ਹੈ ਸਾਰੇ ਪਾਸੇ ਹੀ ਆ ਕਿਉਂਕਿ ਉਹ ਸਰਕਾਰ ਨਾਲ ਰਲ ਕੇ ਚੱਲ ਰਹੀ ਹੈ ਤਾਂ ਕਿ ਅਸੀਂ ਜਿਹੜਾ ਇਹ ਸਿਹਤ ਜਿਹੜੀ ਸੋਲਤ ਹੈ ਜਿਹਦੇ ਆਪਣੀ ਸਰਕਾਰ ਦਾ ਮੁੱਖ ਏਜੰਡਾ ਆ ਉਹਨੂੰ ਲੋਕਾਂ ਤੱਕ ਵਧੀਆ ਢੰਗ ਨਾਲ ਮੋਹਿਆ ਕਰਾਇਆ ਜਾ ਸਕੇ ਜਨਰੇਟਰ ਵਾਲਾ ਕੀ ਮਸਲਾ ਹੈ ਜਨਰੇਟਰ ਦਾ ਦੇਖੋ ਦੋ ਚੀਜ਼ਾਂ ਹੁੰਦੀਆਂ ਆ ਕੰਬੇ ਦੀ ਕੁਝ ਨੇਚਰਲ ਵੀ ਕੋਈ ਪ੍ਰੋਬਲਮ ਪੈ ਸਕਦੀ ਆ ਪਰ ਅਸਮ ਸਾਹਿਬ ਨੇ ਦੱਸਿਆ ਵੀ ਇੱਥੇ ਥੋੜਾ ਤੇਲ ਦੀ ਦਿੱਕਤ ਆ ਗਈ ਸੀ ਕਿਉਂਕਿ ਜਿਹੜਾ ਮੌਸਮ ਵੀ ਅਸੀਂ ਪਿਛਲੇ ਦਿਨੀ ਦੇਖ ਰਹੇ ਸੀ ਕਿ ਵੀ ਜਿਹੜਾ ਜਿਹਨਾਂ ਦੀ ਡਿਊਟੀ ਹੁੰਦੀ ਆ ਇਤਨਾਂ ਕਿਤੇ ਉਹਨਾਂ ਦੇ ਕਮਿਊਨੀਕੇਸ਼ਨ ਚ ਇਹ ਗੈਰ ਹੈ ਵੀ ਉਹਨਾਂ ਨੇ ਦੂਜੇ ਨੂੰ ਦੱਸ ਨਹੀਂ ਸਕਿਆ ਅਗਲੇ ਨੂੰ ਦੱਸਿਆ ਹੈਗਾ ਆ ਉਹ ਹੈਂਡਲ ਇਹਨੂੰ ਕਰ ਪਾਇਆ ਕਿ ਕਾਰਵਾਈ ਕੀ ਰੋਕੀ ਜੀ ਹੁਣ ਕਾਰਵਾਈ ਹੁਣ ਅਸਮ ਸਾਹਿਬ ਨੂੰ ਕਿਹਾ ਇੱਕ ਤਾਂ ਜੋ ਇੱਥੇ ਦੀ ਕਮੀ ਪੇਸੀ ਆ ਸਾਰੀ ਹੈਗੀ ਇਹ ਕੋਈ ਦਿੱਕਤ ਆਉਂਦੀ ਆ ਉਹਨੂੰ ਤੁਸੀਂ ਇੱਕ ਨੋਟਸ ਬਣਾ ਕੇ ਜੋ ਚੀਜ਼ ਹੈਗੀ ਰੂਲ ਦੇ ਪ੍ਰੋਟੋਕੋਲ ਬਣਦਾ ਆ ਪੱਕੀ ਇਹਨਾਂ ਨੇ ਕਹਿੰਦੇ ਕਲਾਸ ਇਹਨਾਂ ਦੀ ਲਈ ਆ ਸਾਰਿਆਂ ਦੀ ਬੈਠ ਕੇ ਕਿਉਂਕਿ ਜੋ ਇਹਨਾਂ ਦਾ ਬਣਦਾ ਵੀ ਆ ਬਾਕੀ ਇਦਾਂ ਦੀ ਕੋਈ ਕਲਾਈ ਨਹੀਂ ਹੋਊਗੀ ਮੈਂ ਸਾਰਾ ਲਖਨਵਾਸ਼ੀ ਇਹਨਾਂ ਨੂੰ ਕਿਹੜਾ ਚਾਹੁੰਦਾ ਆ ਕਿ ਇਦਾਂ ਦੀ ਕੋਈ ਗੱਲ ਹੈ ਨਹੀਂ ਤੇ ਹਸਪੀਟਲ ਵੀ ਬੜਾ ਸੋਹਣਾ ਹੈ ਅੰਦਰੋਂ ਤੇ ਸਟਾਫ ਵੀ ਬੜਾ ਅੱਛਾ ਹੈ ਇਹ 24 ਘੰਟੇ ਇਮਰਜੈਂਸੀ ਲੈ ਕੇ ਚੱਟ ਚੱਟ ਪਿਛਲੇ ਕਾਫੀ ਲੰਬੇ ਸਾਲ ਤੋਂ ਬਣੇ ਹੋਏ ਆ ਜੀ ਸਰਕਾਰਾਂ ਵੀ ਬਦਲ ਗਈਆਂ ਪਰ ਇੱਕ ਇੱਕ ਹੋਂਦ ਤਾਂ ਜੜੀਆਂ ਬਤੀਆਂ ਨਹੀਂ ਤਾਂ ਕੀ ਹੈ ਜੀ ਦੇਖੋ ਗੱਲ ਇਹ ਹੈ ਕਿ ਤੁਸੀਂ ਲੰਬੇ ਸਮੇਂ ਤੋਂ ਗੱਲ ਕਰ ਰਹੇ ਹੋ ਕਿਉਂਕਿ ਜੇ ਆਪਾਂ ਉਹੀ 70-75 ਸਾਲ ਵਾਲੀ ਗੱਲ ਆਈ ਹੈ ਕਿਉਂਕਿ ਉਹ ਜਿਹੜਾ ਕੁਰਾ ਕਰਕੇ ਤਾਂ ਉਹ ਇੰਨੇ ਟਾਈਮ ਚੱਕੇ ਜਲਦੀ ਸਾਫ਼ ਨਹੀਂ ਹੁੰਦਾ ਥੋੜਾ ਸਮਾਂ ਲੱਗਦਾ ਉਹ ਚੀਜ਼ਾਂ ਕਿਉਂਕਿ ਆਪਾਂ ਬਾਰ ਬਾਰ ਕਹੇ ਦੀ ਜੇ ਕਿਸੇ 'ਚ ਨੁਕਸ ਘਟਣ ਤੇ ਲੱਗੇ ਜੀਏ ਤਾਂ ਸਾਨੂੰ ਉਹ 'ਚ ਚੰਗਿਆਈ ਨਹੀਂ ਦਿਖੂਗੀ ਅਸੀਂ ਨੁਕਸ ਬਿਲਕੁਲ ਲੱਗ ਲਾਨੇ ਭਾਵੇਂ ਸਬਸਤ ਰਾਬੇ ਦਾ ਰੂਪ ਵੀ ਕੋ ਖੜਿਆ ਹੋਵੇ ਸੋ ਇਹ ਸਮੇਂ ਨਾਲ ਸਾਰਾ ਕੁਝ ਥੋੜੋ ਥੋੜੋ ਠੀਕ ਹੋ ਜਾਣਾ ਹੈ ਜੀ ਬੜਾ ਦੀ ਗੱਲ ਸੋ ਗਏ ਆਪਰੇ ਕਿ ਹਾਲੇ ਅਜੇ ਕੋਈ ਅੱਗੇ ਨਹੀਂ ਬਿਲਕੁਲ ਅੱਗੇ ਵਾਸਤੇ ਸਾਰਾ ਕੁਝ ਕਹਿ ਗਿਆ ਕੋਈ ਐਦਾਂ ਦੀ ਗੱਲ ਨਹੀਂ ਹੁੰਦੀ ਕਿ ਡਾਕਟਰ ਸਾਹਿਬ ਆਪ ਬੜੇ ਸincere ਹੈ ਤੁਸੀਂ ਦੇਖਿਆ ਬੜੇ ਪੁਰਾਣੇ ਇੱਥੇ ਜੌਬ ਕਰ ਰਹੇ ਹੈ ਇਹਨਾਂ ਦਾ ਬੜਾ ਰਸੂਖ ਹੈ ਸੋ ਅੱਗੇ ਤੋਂ ਐਦਾਂ ਦੀ ਕੋਈ ਦਿੱਕਤ ਨਹੀਂ ਠੀਕ ਇਹ ਤਾਂ ਲਾਈਟ ਦੀ ਪ੍ਰੋਬਲਮ ਵੀ ਬੱਚੇ ਦਿਨ ਤੋਂ ਆ ਰਹੀ ਹੈ ਲਗਾਤਾਰ ਰੂਸ ਕੱਟ ਲੰਦੇ ਕਦੇ ਸਵੇਰੇ ਕਦੇ ਸ਼ਾਮ ਨੂੰ ਤੇ ਅਸੀਂ ਕਾਫੀ ਵਾਰੀ ਤੇ ਉਹ ਆਦਿ ਨਵੇਂ ਹੁੰਦੇ ਜਨਰੇਟਰਸ ਪਰ ਉਸ ਟਾਈਮ ਇੱਕ ਪਚਾਹ ਨ ਖਤਮ ਹੋ ਗਿਆ ਤੇ मतलब ਖਤਮ ਹੋਣ ਦੀ ਗੱਲ ਜਿਹੜੀ ਟ੍ਰਾਂਸਪੋਰਟ ਦੀ ਕਮਿਊਨੀਕੇਸ਼ਨ ਗੈਪ ਲੈ ਗਿਆ ਤੇ ਬਾਕੀ ਕਿ ਅਸੀਂ ਕਈ ਵਾਰੀ ਅਪਰੋਚ ਕੀਤਾ ਹੈ ਇਸ ਦੇ ਸਾਹਮਣੂ ਆਪਣਾ ਬੁਲਟਰੀਨ ਨਵਾਇਨਾ ਲੋਗੇ ਵੀ ਇਹ ਬਿਜਲੀ ਦੀ ਪਰਬਲ ਸੋਲਵ ਕਰਾਉਣਾ ਕਿ ਹਸਪਤਲ ਨਹੀਂ ਤੇ ਵੈਕਸੀਨ ਲਈ ਵੀ ਬਹੁਤ ਜ਼ਰੂਰੀ ਹੈ ਇੱਥੇ ਕੈਂਡੀਟਰ ਦਾ ਚਾਰਜ ਹੈ ਕਿ ਦੀ ਗੋਲੇ ਬਣਾ ਜਨਰੇਟਰ ਦਾ ਰਾਉਂਡ ਦਿ ਕਲੌਕ ਜਿਸਾ ਆਪਣਾ ਹੈਗੇਤਨ ਮੱਦੇ ਉਹ ਆਪਸ ਕਰਦੇ ਹਨ ਦੇਖ ਜੈਦਾ ਦਾ ਚਲਾ ਦਿੰਦੇ ਹਨ ਉਹ ਨਹੀਂ ਜੈਦਾ ਬੰਦ ਕਰਨ ਨੇ ਤੇ ਤੇਲ ਮੈਨੂੰ ਇਨਫੋਰਮ ਕਰਦੇ ਮਤ ਭਵਾਦ ਨਹੀਂ ਹੈ ਮੇਰੇ ਸਾਹਮਣੇ ਵੀ ਦੋ ਹੈਗੇ ਜਿਹੜੇ ਫਾਈਨੈਂਸ਼ੀਅਲ ਵੀਰ ਕਰ ਰਹੇ ਉਹ ਵੀ ਭਵਾ ਦਿੰਦੇ ਆ ਕੀ ਉਹਨਾਂ ਨੂੰ ਵੀ ਨਹੀਂ ਉਹਨਾਂ ਨੇ ਦੱਸਿਆ ਸੀ ਕਿ ਤੇਲ ਲੈਣ ਨਹੀਂ ਦੱਸਿਆ ਕੀ ਕਾਰਵਾਈ ਕਰੋਗੇ ਹੁਣ ਦੂਜੀ ਨਹੀਂ ਇਹ ਚਿੱਠੀ ਕੱਢਾਂਗੇ ਸਾਰੇ ਆਪਣਾ ਇਨਫੋਰਮ ਕਰਨ ਕੀ ਨਵੀਂ ਜਨਰੇਟਰ ਚੱਲੇ ਆ ਇੱਕ ਕਾਪੀ ਚ ਲਿਖਣੇ ਪਈ ਤੇ ਪਤਾ ਲੱਗ ਜਾਏ ਕਦੋਂ ਕਦੋਂ ਮਨ ਵਾਲਾ ਨਮਨ ਜਿਸ ਵਾਲੇ ਰੀਡਿੰਗ ਦਿੱਤਾ ਜਾ ਰਿਹਾ ਵੀ ਆਟੋ ਦੇ ਵਿੱਚ ਹੋਈ ਹੈ ਬੱਚਾ ਕਿਵੇਂ ਹੈ ਤੇ ਬੱਚਾ ਠੀਕ ਹੈ ਮਾਂ ਵੀ ਠੀਕ ਹੈ ਦੋਨੋਂ ਪਰੇਗੇ ਪੇਸ਼ੈਂਟ ਕਿੱਥੋਂ ਆਇਆ ਸੀ ਪੇਸ਼ੈਂਟ ਆਇਆ ਸੀ ਰਾਜਪੁਰ ਕਲਾ ਦੇ ਕੋਲ ਲੱਭੀ ਹੋਇਆ ਹਾਂ ਪਾਲੀਵੁੱਡ ਖਲੀਆ ਸਵੇਰੇ ਕਿੰਨੇ ਕਜੇ ਦੀ ਸਾਰੀ ਚੀਜ਼ 6:30 ਪੇਸ਼ੈਂਟ ਹੈਗਾ ਉੱਪਰ ਪੇਸ਼ੈਂਟ ਤੁਹਾਡੇ ਕੋਲ ਐਡਮਿਟ ਸੀ ਜਾਂ ਉਦੋਂ ਹੀ ਆਇਆ ਬਾਹਰ ਨਹੀਂ ਪੇਸ਼ੈਂਟ ਬਾਹਰ ਆਇਆ ਹੁਣ ਐਡਮਟ ਹੈ ਪੰਜਾਬ ਦੇ ਸਰਕਾਰੀ ਹਸਪਤਾਲ ਕਿਸੇ